ਵੀ ਲੋਕ ਪਿੰਡ ਦੇ ਨਸ਼ਿਆਂ ਤੋਂ ਤੰਗ ਸੀ ਔਰ ਹੁਣ ਇਹਨੂੰ ਖਤਮ ਕਰਨ ਲਈ ਪੂਰੇ ਤਤਪਰ ਨੇ, ਤਿਆਰ ਨੇ ਔਰ ਲੋਕ ਸਹਿਯੋਗ ਵੀ ਦੇ ਰਹੇ ਨੇ। ਲੇਕਿਨ ਇਹਨੂੰ ਆਪਾਂ ਪਰਮਾਨੈਂਟ ਤਾਂ ਹੀ ਰੱਖ ਸਕਾਂਗੇ ਜੇ ਪਿੰਡ ਦੇ ਲੋਕ ਚੁਕੰਨੇ ਹੋਣਗੇ, ਪਿੰਡ ਦੇ ਲੋਕ ਨਸ਼ਾ ਤਸਕਰ ਨੂੰ ਵੜਨ ਨਹੀਂ ਦੇਣਗੇ। ਜੇ ਕੋਈ ਨਸ਼ਾ ਤਸਕਰ ਵੜਦਾ, ਉਹਦੀ ਸਹੀ ਜਾਣਕਾਰੀ ਪੁਲਿਸ ਨੂੰ ਦੇਣਗੇ ਤਾਂ ਕਿ ਅਸੀਂ ਉਹਨਾਂ ਨੂੰ ਫੜ ਕੇ ਅੰਦਰ ਕਰ ਸਕੀਏ। ਲੋਕ ਠੀਕਰੀ ਪਹਿਰਾ ਦੇ ਰਹੇ ਨੇ, ਪਹਿਰਾ ਦੇ ਰਹੇ ਨੇ ਆਪਣੇ ਪਿੰਡਾਂ ਦੇ ਵਿੱਚ ਬਈ ਕੋਈ ਵੀ ਨਸ਼ਾ ਤਸਕਰ ਅਸੀਂ ਉਹਨੂੰ ਬਚਣ ਨਹੀਂ ਦੇਣਾ ਹੈਗਾ। ਲੋਕਾਂ ਨੇ ਇਹ ਸਮਝ ਲਿਆ ਹੈ। ਅਸੀਂ ਉਹ ਜਿਹੜੀ ਇਹਨੂੰ ਜਿੱਤਣਾ ਤੇ ਅਸੀਂ ਉਹ ਇਹ ਨਸ਼ਾ ਖਤਮ ਕਰਨਾ, ਸਰਕਾਰ ਦਾ ਸਹਿਯੋਗ।
ਯੁੱਧ ਨਸ਼ਿਆਂ ਵਿਰੁੱਧ ਤਹਿਤ ਨਸ਼ਾ ਮੁਕਤੀ ਯਾਤਰਾ ਪਿੰਡ-ਪਿੰਡ ਪਹੁੰਚ ਰਹੀ ਹੈ ਤੇ MLA ਕੁਲਵੰਤ ਸਿੰਘ ਆਪ ਪਹੁੰਚ ਰਹੇ ਨੇ। ਕੁਲਵੰਤ ਸਿੰਘ ਜੀ, ਅੱਜ ਕਿਸ ਤਰ੍ਹਾਂ ਦਾ ਹੁੰਗਾਰਾ ਮਿਲਿਆ ਤੁਹਾਨੂੰ?
ਲੋਕ ਲਗਾਤਾਰ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਔਰ ਮਾਨਯੋਗ ਕਨਵੀਨਰ ਸਾਡੇ ਅਰਵਿੰਦ ਕੇਜਰੀਵਾਲ ਜੀ ਨੇ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਇਹ ਮੁਹਿੰਮ ਸ਼ੁਰੂ ਕੀਤੀ ਆ, ਇਹ ਲੜਾਈ ਆ ਸ਼ੁਰੂ ਕੀਤੀ ਆ, ਯਾਤਰਾ ਸ਼ੁਰੂ ਕੀਤੀ ਆ, ਬਹੁਤ ਹੀ ਸਫਲ ਹੋ ਰਹੀ ਆ। ਲੋਕ ਇਹਨਾਂ ਨਾਲ ਲਗਾਤਾਰ ਜੁੜ ਰਹੇ ਨੇ ਔਰ ਲੋਕਾਂ ਨੂੰ ਇਹ ਲੱਗ ਰਿਹਾ ਵੀ ਇਹ ਜਿਹੜੀ ਯਾਤਰਾ ਹੈ ਇਹ ਸਾਡੀ ਭਲਾਈ ਵਾਸਤੇ ਹੈ ਤੇ ਜਦੋਂ ਤੱਕ ਅਸੀਂ ਇਹ ਯਾਤਰਾ ਦੇ ਨਾਲ ਨਹੀਂ ਜੁੜਾਂਗੇ ਤਾਂ ਸਰਕਾਰ ਦਾ ਕਾਮਯਾਬ ਹੋਣਾ ਬਹੁਤ ਮੁਸ਼ਕਿਲ ਆ। ਸੋ ਮੈਨੂੰ ਇਹ ਦੱਸਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈ ਵੀ ਲੋਕ ਨੇ ਜਿਹੜੇ ਆਪ ਮੁਹਾਰੇ ਆਏ ਹੋਏ ਨੇ। ਤੁਸੀਂ ਹੁਣ ਇਹ ਪਿੰਡ 'ਚ ਦੇਖ ਲਓ ਵੀ ਕੋਈ ਘਰ ਐਸਾ ਨਹੀਂ ਹੈ ਜਿਹੜਾ ਇੱਥੇ ਨਾ ਬੈਠਾ ਹੋਵੇ, ਜਿਹੜੇ ਘਰ ਦਾ ਬੰਦਾ ਇੱਥੇ ਨਾ ਆਇਆ ਹੋਵੇ। ਸੈਂਕੜੇ ਬੰਦੇ ਇੱਥੇ ਬੈਠੇ ਨੇ, ਸਾਰਾ ਪਿੰਡ ਇੱਥੇ ਬੈਠਾ। ਤੁਸੀਂ ਆਪਣੇ ਆਪ ਅੰਦਾਜ਼ਾ ਲਾ ਸਕਦੇ ਹੋ। ਪਹਿਲਾਂ ਦੋ ਪਿੰਡ ਆਪਾਂ ਕਰਕੇ ਆਏ, ਤੀਜਾ ਪਿੰਡ ਆ, ਜਿੱਥੇ ਵੀ ਜਾਓ ਪੂਰੇ ਦਾ ਪੂਰਾ ਪਿੰਡ ਆ ਜਿਹੜਾ ਉਹ ਬੈਠਾ ਹੁੰਦਾ। ਇੱਥੋਂ ਪਤਾ ਚੱਲਦਾ ਵੀ ਲੋਕ ਪਿੰਡ ਦੇ ਨਸ਼ਿਆਂ ਤੋਂ ਤੰਗ ਸੀ ਔਰ ਹੁਣ ਇਹਨੂੰ ਖਤਮ ਕਰਨ ਲਈ ਪੂਰੇ ਤਤਪਰ ਨੇ, ਤਿਆਰ ਨੇ ਔਰ ਲੋਕ ਸਹਿਯੋਗ ਵੀ ਦੇ ਰਹੇ ਨੇ, ਸਹਿਯੋਗ ਦੇਣਗੇ ਵੀ ਔਰ ਮੈਨੂੰ ਇਹ ਲੱਗਦਾ ਵੀ ਲੋਕਾਂ ਦੇ ਸਹਿਯੋਗ ਨਾਲ ਅਸੀਂ ਇਹਨੂੰ ਖਤਮ ਵੀ ਕਰ ਦਿਆਂਗੇ।
ਇਸ ਜੰਗ ਤੋਂ ਬਾਅਦ ਜਿੱਤ ਦਾ ਐਲਾਨ ਕਦੋਂ ਹੋਵੇਗਾ? ਪੰਜਾਬੀ ਕਦੋਂ ਜਸ਼ਨ ਮਨਾ ਸਕਣਗੇ?
ਵੈਸੇ ਤਾਂ ਦੇਖੋ ਆਲਮੋਸਟ ਜੰਗ ਜਿੱਤ ਲਈ ਗਈ ਆ, ਜਿਹੜਾ ਥੋੜ੍ਹਾ ਬਹੁਤਾ 5-10% ਰਹਿ ਵੀ ਗਿਆ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਉਹ ਮਹੀਨੇ 2 ਮਹੀਨੇ 'ਚ ਉਹ ਖਤਮ ਕਰ ਦਿੱਤਾ ਜਾਊਗਾ। ਲੇਕਿਨ ਇਹਨੂੰ ਆਪਾਂ ਪਰਮਾਨੈਂਟ ਤਾਂ ਹੀ ਰੱਖ ਸਕਾਂਗੇ ਜੇ ਪਿੰਡ ਦੇ ਲੋਕ ਚੁਕੰਨੇ ਹੋਣਗੇ, ਪਿੰਡ ਦੇ ਲੋਕ ਨਸ਼ਾ ਤਸਕਰ ਨੂੰ ਵੜਨ ਨਹੀਂ ਦੇਣਗੇ। ਜੇ ਕੋਈ ਨਸ਼ਾ ਤਸਕਰ ਵੜਦਾ, ਉਹਦੀ ਸਹੀ ਜਾਣਕਾਰੀ ਪੁਲਿਸ ਨੂੰ ਦੇਣਗੇ ਤਾਂ ਕਿ ਅਸੀਂ ਉਹਨਾਂ ਨੂੰ ਫੜ ਕੇ ਅੰਦਰ ਕਰ ਸਕੀਏ ਤੇ ਸਜ਼ਾਵਾਂ ਵੀ ਦਵਾ ਸਕੀਏ।
ਮੈਂ ਵੀ ਤੁਹਾਡੇ ਨਾਲ ਹਰ ਇੱਕ ਪਿੰਡ ਵਿੱਚ ਜਾ ਰਹੀ ਸੀ, ਕਈ ਪਿੰਡਾਂ ਦੇ ਲੋਕ ਕਹਿੰਦੇ ਹੋਏ ਨਜ਼ਰ ਆਏ, ਇੱਥੇ ਤਾਂ ਨਸ਼ਾ ਹੁੰਦਾ ਹੀ ਨਹੀਂ, ਹੁਣ ਖਤਮ ਹੋ ਗਿਆ ਜੇ ਪਹਿਲਾਂ ਨਾਲ ਹੋ ਰਿਹਾ ਸੀ। ਕਈ ਪਿੰਡਾਂ ਦੇ ਵਿੱਚ ਮਤੇ ਵੀ ਪਾਏ ਗਏ ਨਸ਼ਾ ਤਸਕਰਾਂ ਖਿਲਾਫ।
ਮੈਂ ਤਾਂ ਕਹਿ ਰਿਹਾ ਬਈ ਜਦੋਂ ਲੋਕ ਤਿਆਰ ਹੋ ਜਾਣ ਤਾਂ ਕੋਈ ਵੀ ਬੁਰਾਈ ਹੈ ਜਿਹੜੀ ਉਹ ਰਹਿ ਨਹੀਂ ਸਕਦੀ ਹੈਗੀ ਔਰ ਕੋਈ ਵੀ ਜੰਗ ਆ ਜਿਹੜੀ ਉਹ ਜਿੱਤੀ ਜਾ ਸਕਦੀ ਹੈ। ਲੋਕ ਹੁਣ ਲਗਾਤਾਰ ਮਤੇ ਵੀ ਪਾ ਰਹੇ ਨੇ, ਪੰਚਾਇਤਾਂ ਮਤੇ ਪਾ ਰਹੀਆਂ ਨੇ, ਪੰਚਾਇਤਾਂ ਅੱਗੇ ਆ ਰਹੀਆਂ ਨੇ, ਲੋਕ ਠੀਕਰੀ ਪਹਿਰਾ ਦੇ ਰਹੇ ਨੇ, ਪਹਿਰਾ ਦੇ ਰਹੇ ਨੇ ਆਪਣੇ ਪਿੰਡਾਂ ਦੇ ਵਿੱਚ ਬਈ ਕੋਈ ਵੀ ਨਸ਼ਾ ਤਸਕਰ ਅਸੀਂ ਹੁਣ ਬਚਣ ਨਹੀਂ ਦੇਣਾ ਹੈਗਾ। ਲੋਕਾਂ ਨੇ ਇਹ ਸਮਝ ਲਿਆ, ਲੋਕਾਂ ਨੇ ਧਾਰਿਆ, ਲੋਕਾਂ ਨੇ ਇਹ ਵੀ ਸਮਝ ਲਿਆ ਵੀ ਸਾਡੀ ਜੰਗ ਆ, ਅਸੀਂ ਉਹ ਜਿਹੜੀ ਇਹਨੂੰ ਜਿੱਤਣਾ ਤੇ ਅਸੀਂ ਉਹ ਇਹ ਨਸ਼ਾ ਖਤਮ ਕਰਨਾ। ਸਰਕਾਰ ਦਾ ਸਹਿਯੋਗ ਲੋਕਾਂ ਨੂੰ ਪੂਰਾ ਹੈ।
ਬਹੁਤ ਸ਼ੁਕਰੀਆ ਕੁਲਵੰਤ ਸਿੰਘ ਜੀ। ਤਾਂ ਇਸ ਸਮੇਂ ਲੋਕਾਂ ਦੇ ਸਹਿਯੋਗ ਦੀ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਕੋਈ ਵੀ ਜੰਗ ਇਕੱਲੇ ਨਹੀਂ ਲੜੀ ਜਾ ਸਕਦੀ, ਨਾ ਹੀ ਜਿੱਤੀ ਜਾ ਸਕਦੀ ਹੈ। ਤਾਂ ਪਿੰਡ-ਪਿੰਡ ਜਾ ਕੇ ਕੁਲਵੰਤ ਸਿੰਘ MLA Mohali ਹਰ ਇੱਕ ਪਿੰਡ ਵਿੱਚ ਜਾ ਕੇ ਲੋਕਾਂ ਨੂੰ ਜਾਗਰੂਕ ਕਰ ਰਹੇ ਨੇ, ਸਹੁੰਆਂ ਚੁਕਵਾਈਆਂ ਜਾ ਰਹੀਆਂ ਨੇ। ਤੇ ਜਦੋਂ ਪਿੰਡ-ਪਿੰਡ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ ਤੇ ਸਭ ਤੋਂ ਜ਼ਿਆਦਾ ਸ਼ਿਕਾਰ ਔਰਤਾਂ ਹੁੰਦੀਆਂ ਨੇ ਜਦੋਂ ਵੀ ਘਰ ਵਿੱਚ ਕੋਈ ਨਸ਼ਾ ਕਰਦਾ ਹੈ। ਤਾਂ ਪਿੰਡ ਦੀਆਂ ਔਰਤਾਂ ਇਸ ਸਮੇਂ ਸਾਡੇ ਨਾਲ ਮੌਜੂਦ ਨੇ। ਜੋ ਸਰਕਾਰ ਮੁਹਿੰਮ ਚਲਾ ਰਹੀ ਹੈ, ਕੀ ਉਸ ਦਾ ਅਸਰ ਹੋ ਰਿਹਾ ਹੈ?
ਹਾਂਜੀ, ਹਾਂਜੀ।
ਇਹ ਸਹੀ ਹੈ ਮੁਹਿੰਮ ਕਿ ਨਸ਼ਾ ਤਸਕਰ ਖਤਮ ਹੋ ਰਹੇ ਨੇ ਪਿੰਡ ਤੋਂ?
ਹਾਂਜੀ, ਹਾਂ।
ਜਾਣਕਾਰੀ ਦਿੰਦੇ ਹੋ ਕਿ ਸਰਕਾਰ ਨੇ ਹੈਲਪਲਾਈਨ ਨੰਬਰ ਜਾਰੀ ਕੀਤਾ ਹੈ ਤੇ ਉੱਥੇ ਜਾਣਕਾਰੀ ਦੇ ਰਹੇ ਹੋ?
ਹਾਂਜੀ।
ਸਹੀ ਲੱਗੀ ਤੁਹਾਨੂੰ ਇਹ ਮੁਹਿੰਮ? ਇਸ ਤਰ੍ਹਾਂ ਨਸ਼ਾ ਤਸਕਰ ਖਤਮ ਹੋ ਜਾਣਗੇ?
ਹਾਂਜੀ।
ਪਿੰਡ ਵਿੱਚ ਨਸ਼ਾ ਕਰਦਾ ਹੈ ਕੋਈ?
ਨਾ ਜੀ।
ਬਹੁਤ ਵਧੀਆ ਗੱਲ ਹੈ ਕਿ ਪਿੰਡ ਵਿੱਚ ਨਸ਼ਾ ਨਹੀਂ ਕਰਦਾ ਹੈ ਕੋਈ, ਤਾਂ ਇੱਕ ਚੈਲੰਜ ਵੀ ਬਹੁਤ ਘੱਟ ਹੋ ਜਾਂਦਾ ਹੈ ਕਿ ਪਿੰਡ ਵਿੱਚ ਕੋਈ ਨਸ਼ਾ ਹੀ ਨਹੀਂ ਕਰਦਾ। ਇਹ ਵੀ ਇੱਕ ਮੁਹਿੰਮ ਦਾ ਹਿੱਸਾ ਹੈ ਕਿ ਉਹ ਲੋਕ ਸਾਥ ਦੇ ਰਹੇ ਨੇ। ਜਦੋਂ ਕਿਸੇ ਪਿੰਡ ਦੇ ਵਿੱਚ ਕੋਈ ਨਸ਼ਾ ਹੀ ਨਹੀਂ ਕਰੇਗਾ ਤਾਂ ਆਪਣੇ ਆਪ ਹੋਰ ਪਿੰਡ ਵੀ ਨਸ਼ਾ ਮੁਕਤ ਹੋ ਜਾਣਗੇ। ਕੈਮਰਾ ਪਰਸਨ ਪਰਵਿੰਦਰ ਦੇ ਨਾਲ ਨੀਲਮ ਸ਼ਰਮਾ ਦੀ ਰਿਪੋਰਟ।